ਕਿ ਇੱਕ ਰਿਆਸਤ ਦਾ ਰਾਜਾ ਮਰ ਗਿਆ, ਉੱਥੋਂ ਦਾ ਅਸੂਲ ਸੀਗਾ ਵੀ ਜਿਹੜਾ ਵੀ ਇਨਸਾਨ ਪਹਿਲਾਂ ਸਭ ਤੋਂ ਉਸ ਰਿਆਸਤ ਦੇ ਵਿੱਚ ਐਂਟਰੀ ਕਰਦਾ ਸੀਗਾ, ਉਹਨੂੰ ਰਾਜਾ ਬਣਾ ਦਿੰਦੇ ਸੀ। ਲੋਕ ਉੱਥੋਂ ਦੇ ਹਾਰ ਲੈ ਕੇ ਖੜ ਗਏ। ਇੱਕ ਬਾਬਾ ਚੌਂਟਾ ਵਜਾਉਂਦਾ ਤੁਰਿਆ ਆਵੇ ਸਵੇਰ ਚਾਰ ਵਜੇ, ਉਹਨਾਂ ਨੇ ਉਹਦੇ ਹਾਰ ਪਾਤਾ, ਕਹਿੰਦੇ ਤੂੰ ਸਾਡਾ ਰਾਜਾ ਹੈ। ਉਹ ਕਹਿੰਦਾ ਕਿਵੇਂ? ਕਹਿੰਦੇ ਜੀ ਰਿਆਸਤ ਦਾ ਰੂਲ ਆ। ਉਹ ਕਹਿੰਦਾ ਠੀਕ ਹੈ। ਗੁਆਂਢੀ ਰਾਜੇ ਨੇ ਸੋਚਿਆ ਵੀ ਸਾਧ ਹੈਗਾ, ਕਮਜ਼ੋਰ ਰਾਜਾ ਹੈ, ਉਹਨੇ ਹਮਲਾ ਕਰਤਾ। ਇੰਟੈਲੀਜੈਂਸ ਵਾਲਿਆਂ ਨੇ ਆ ਕੇ ਕਿਹਾ ਕਿ ਮਹਾਰਾਜ, ਗੁਆਂਢੀ ਰਾਜੇ ਦੀਆਂ ਫੌਜਾਂ ਚੱਲ ਪਈਆਂ ਹਮਲਾ ਕਰਨ ਲਈ। ਕਹਿੰਦਾ ਕੋਈ ਗੱਲ ਨਹੀਂ। ਉਹ ਫੇਰ ਆਇਆ, ਕਹਿੰਦਾ ਮਹਾਰਾਜ, ਫੌਜਾਂ ਰਿਆਸਤ ਦੇ ਅੰਦਰ ਦਾਖਲ ਹੋ ਗਈਆਂ। ਕਹਿੰਦਾ ਕੋਈ ਗੱਲ ਨਹੀਂ। ਉਹ ਫੇਰ ਆਇਆ, ਕਹਿੰਦਾ ਕਿਲੇ 'ਚ ਵੜ ਗਈਆਂ। ਉਹਨੇ ਚੌਂਟਾ ਚੱਕਿਆ, ਕਹਿੰਦਾ ਯਾਰਾਂ ਨੇ ਤਾਂ ਚੌਂਟਾ ਵਜਾਉਣਾ, ਇੱਥੇ ਨਹੀਂ ਤਾਂ ਹੋਰ ਸਹੀ। ਭਗਵੰਤ ਮਾਨ ਨੇ ਪੰਜਾਬ ਨੂੰ ਨੰਗ ਕਰਕੇ ਇਹ ਗੱਲ ਕਹਿਣੀ ਹੈ ਵੀ ਮੈਂ ਤਾਂ ਭਾਈ ਚੁਟਕਲੇ ਸੁਣਾਉਣੇ ਆ, ਇੱਥੇ ਨਹੀਂ ਤਾਂ ਹੋਰ ਸਹੀ। ਇਸ ਲਈ ਪੰਜਾਬ ਦੇ ਲੋਕਾਂ ਨੂੰ ਮੈਂ ਸੁਨੇਹਾ ਦਿੰਦਾ, ਜੇ ਤੁਸੀਂ ਬਚਣਾ ਚਾਹੁੰਦੇ ਆ, ਜਲੰਧਰ ਵਾਲੀ ਸੀਟ ਹਰਾਓ, ਤਾਂ ਹੀ ਮੁੱਖ ਮੰਤਰੀ ਪੰਜਾਬ ਦਾ ਬਦਲਿਆ ਜਾਣਾ ਤੇ ਤਾਂ ਹੀ ਪੰਜਾਬ ਬਚੂਗਾ।
ਤੁਹਾਡਾ ਜਿਹੜਾ ਜਿਹੜੇ ਹਲਕੇ 'ਚ ਤੁਸੀਂ ਧਰਨਾ ਦਿੱਤਾ ਹੈ, ਇਹ ਵਿਧਾਨ ਸਭਾ ਦੇ ਸਪੀਕਰ ਦਾ ਹਲਕਾ ਹੈ। ਕੀ ਸਪੀਕਰ ਸਾਹਿਬ ਤੱਕ ਇਹ ਮੰਗ ਨਹੀਂ ਰੱਖੀ ਜੀ ਇਹਨੂੰ ਚੇਂਜ ਕਰਾਓ?
ਇਹ ਸਪੀਕਰ ਸਾਹਿਬ ਅੱਗੇ ਵੀ, ਸਾਰੇ ਪੰਜਾਬ ਦੇ ਐਮਐਲਏ ਅੱਗੇ ਅਸੀਂ ਮੰਗ ਰੱਖੀ ਆ ਸਾਰੇ ਪੰਜਾਬ ਵਾਸੀਆਂ ਨੇ, ਤੇ ਉਹ ਕਹਿ ਦਿੰਦੇ ਜੀ ਅਸੀਂ ਕਰ ਰਹੇ ਹਾਂ, ਕਰ ਰਹੇ ਹਾਂ, ਕਿ ਕਰਦੇ ਕਰਾਉਂਦੇ ਕੁਝ ਵੀ ਨਹੀਂ ਗਏ। ਹਾਂਜੀ।
ਕਾਰੋਬਾਰ ਤੇ ਕਿੰਨਾ ਕੁ ਇਫੈਕਟ ਪਿਆ ਜੀ ਇਹਦੇ ਨਾਲ? ਕਿਹੜੇ ਕਿਹੜੇ ਕਾਰੋਬਾਰ ਪ੍ਰਭਾਵਿਤ ਹੋ ਰਹੇ ਤੇ ਕਿੰਨੇ ਕੁ ਹੋ ਰਹੇ?
ਕਾਰੋਬਾਰ ਤਾਂ ਸਾਰੇ ਹੀ ਬੰਦ ਹੋ ਗਏ ਜੀ। ਦੇਖੋ, ਸਭ ਤੋਂ ਪਹਿਲਾਂ ਪ੍ਰਾਪਰਟੀ ਡੀਲਰ ਜੀ, ਉਹ ਸੌਦਾ ਕਰਾਂਦਾ, ਤਹਿਸੀਲ ਚ ਆਉਂਦੇ ਆ, ਰਜਿਸਟਰੀ ਕਰਾਣੀ ਹੈ ਜੀ, ਅਰਜੀ ਨਵੀਸ ਕੋਲੇ ਆਉਂਦੇ ਆ, ਫਿਰ ਨੋਟਰੀ ਸਾਹਿਬ ਕੋਲੇ ਆਉਂਦੇ ਆ ਜੀ, ਨੰਬਰਦਾਰਾਂ ਦਾ ਕੰਮ ਹੈ ਜੀ, ਸਾਰੇ ਕੰਮ ਤਾਂ ਸਾਰੇ ਹੀ ਬੰਦ ਹੋ ਗਏ ਜੀ। ਤੁਸੀਂ ਜਿਹੜੀ ਗੱਲ ਪੁੱਛੀ ਹੈ ਜੀ, ਸਰਦਾਰ ਕੁਲਤਾਰ ਸਿੰਘ ਸੰਧਵਾਂ ਜਿਹੜੇ ਸਾਡੇ ਮੌਜੂਦਾ ਐਮਐਲਏ ਹੈ ਤੇ ਸਪੀਕਰ ਹੈ ਜੀ, ਉਹਨਾਂ ਨੂੰ ਬਹੁਤ ਵਾਰ ਬੇਨਤੀ ਕੀਤੀ ਹੈ ਵੀ ਸਰ, ਅਸੀਂ ਆਹ ਗੱਲ ਤੋਂ ਬਹੁਤ ਦੁਖੀ ਹਾਂ। ਮੈਂ ਪਰਸਨਲ ਮੈਸੇਜ ਵੀ ਕੱਲ ਪਾਇਆ, ਉਹਨਾਂ ਦੇ ਪੀਏ ਦਾ ਫੋਨ ਆਇਆ, ਕਹਿੰਦੇ ਨਹੀਂ ਜੀ ਕੋਈ ਗੱਲ ਨਹੀਂ। ਮੈਂ ਕਿਹਾ ਜੀ, ਇਹ ਤਾਂ ਬਹੁਤ ਪਹਿਲਾਂ ਕਹੀ ਸੀ ਤੁਸੀਂ ਕੋਈ ਗੱਲ ਨਹੀਂ, ਮਾਰਕੀਟ ਕਮੇਟੀ 'ਚ ਸਾਨੂੰ ਬੁਲਾਇਆ ਗਿਆ ਸੀ। ਉਹਨਾਂ ਦਾ ਕੀ ਜਵਾਬ ਸੀ? ਕਹਿੰਦੇ ਜੀ ਸਾਡੇ ਅਫਸਰ ਇਸ ਗੱਲ ਨੂੰ ਮੰਨਦੇ ਨਹੀਂ ਵੀ ਐਨਓਸੀ ਖਤਮ ਕੀਤੀ ਜਾਵੇ। ਵੀ ਅਫਸਰ ਵੱਡੇ ਹੋ ਗਏ ਕਿ ਤੁਸੀਂ ਵੱਡੇ ਹੋ ਜੀ? ਸਰਕਾਰ ਵੱਡੀ ਹੁੰਦੀ ਹੈ ਕਿ ਅਫਸਰ? ਸਰਕਾਰ ਨੇ ਸਮਝਾਉਣਾ ਹੈ ਵੀ ਜਨਤਾ ਦੀ ਪਰੇਸ਼ਾਨੀ ਸਰਕਾਰ ਨੂੰ ਪਤਾ ਹੈ, ਨਾ ਕਿ ਅਫਸਰਾਂ ਨੂੰ ਪਤਾ ਹੈ। ਕੁਲਤਾਰ ਸਿੰਘ ਸੰਧਵਾਂ ਨੂੰ ਮੈਂ ਤੁਹਾਡੇ ਰਾਹੀਂ ਫੇਰ ਬੇਨਤੀ ਕਰਦਾ ਕਿ ਇਹਨੂੰ ਖਤਮ ਕਰੋ ਜਲਦੀ ਤੋਂ ਜਲਦੀ। ਪਰ ਆਉਣ ਵਾਲਾ ਸਮਾਂ ਦੇਖੋ, ਵੋਟਾਂ ਪੈਂਦੀਆਂ, ਸਰਕਾਰਾਂ ਬਣਦੀਆਂ। ਹੁਣ ਢਾਈ ਸਾਲ ਤੁਹਾਨੂੰ ਹੋ ਗਏ, ਢਾਈ ਹੋਰ ਹੈ, ਅਸੀਂ ਤਾਂ ਔਖੇ ਸੌਖੇ ਕੱਟ ਲਾਂਗੇ, ਪਰ ਆਉਣ ਵਾਲੀਆਂ ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ ਜੇ ਇਹੀ ਹਾਲ ਰਿਹਾ। ਸਾਰੀ ਜਨਤਾ ਪਰੇਸ਼ਾਨ ਹੈ, ਇਕੱਲੇ ਅਸੀਂ ਨਹੀਂ ਪਰੇਸ਼ਾਨ।
ਇਹ ਤੋਂ ਪਹਿਲਾਂ ਤੁਸੀਂ ਕਿੰਨੇ ਵਾਰੀ ਧਰਨਾ ਦੇਖਿਆ ਇੱਥੇ?
ਅਸੀਂ ਇਦੋਂ ਪਹਿਲਾਂ ਘੱਟੋ ਘੱਟ ਵੀ ਦਸ ਪੰਦਰਾਂ ਵਾਰੀ ਤਾਂ ਸ਼ਹਿਰ 'ਚ ਧਰਨੇ ਲਾਏ ਆ ਜੀ, ਮੀਟਿੰਗਾਂ ਕੀਤੀਆਂ। ਉਸ ਤੋਂ ਪਹਿਲਾਂ ਪੰਜਾਬ ਦੀ ਜਿਹੜੀ ਮੀਟਿੰਗ ਹੈ ਸਾਡੀ ਪੰਜਾਬ ਯੂਨੀਅਨ ਦੀ, ਉਹ ਲੁਧਿਆਣੇ ਚਾਰ ਵਾਰ ਹੋਈ ਹੈ ਜੀ। ਉਹਦੇ 'ਚ ਸਾਰਿਆਂ ਨੇ ਰੋਣਾ ਰੋਇਆ, ਮਿਲੇ ਆ ਭਗਵੰਤ ਮਾਨ ਨੂੰ। ਉੱਥੇ ਸਾਨੂੰ ਉਹਨੇ ਅੱਧਾ ਘੰਟਾ ਟਾਈਮ ਦਿੱਤਾ, ਕਹਿੰਦਾ ਜੀ ਤੁਹਾਡੇ ਮਸਲੇ ਹੱਲ ਕਰਾਂਗੇ, ਜਲਦੀ ਹੱਲ ਕਰਾਂਗੇ। ਇਹ ਜਦੋਂ ਦੋ ਕੁ ਸਾਲ ਪਹਿਲਾਂ ਦੀ ਗੱਲ ਹੈ, ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਪਰ ਉਸ ਦਾ ਵੀ ਕੋਈ ਫਰਕ ਨਹੀਂ ਪਿਆ। ਅੱਜ ਵੀ ਜਲੰਧਰ 'ਚ ਸਾਡੀ ਪੰਜਾਬ ਯੂਨੀਅਨ ਨੇ ਮੀਟਿੰਗ ਬੁਲਾਈ ਹੋਈ ਹੈ ਸਾਢੇ ਤਿੰਨ ਵਜੇ, ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇੱਧਰੋਂ ਵਿਹਲੇ ਹੋ ਕੇ ਉੱਥੇ ਪਹੁੰਚੀਏ ਜੀ।
ਕੀ ਲੱਗਦਾ ਮਸਲੇ ਹੱਲ ਹੋਣਗੇ ਤੁਹਾਡੇ, ਤੁਹਾਨੂੰ ਲੱਗਦਾ?
ਦੇਖੋ ਜੀ, ਉਮੀਦ ਹੁੰਦੀ ਹੈ ਜੇ ਇਹਨਾਂ ਨੇ ਕੋਈ ਸੋਝੀ ਪਾ ਲਈ, ਕੋਈ ਦਿਮਾਗ 'ਚ ਗੱਲ ਬੈਠ ਗਈ, ਕੋਈ ਇਹਨਾਂ ਨੇ ਇਹ ਗੱਲ ਸੁਣ ਲਈ ਵੀ ਠੀਕ ਹੈ ਯਾਰ ਜਨਤਾ ਦੁਖੀ ਹੈ, ਹੋ ਸਕਦਾ ਮਸਲੇ ਹੱਲ ਕਰ ਦੇਣ। ਹਾਂਜੀ।
ਮਸਲੇ ਹੱਲ ਕਰ ਦੇਣ ਕਿ ਮਤਲਬ ਇਹ ਸਮੱਸ ਜਿਹੜੀ ਆ ਐਨ ਓ ਸੀ ਤੋਂ ਬਾਅਦ ਜਿਹੜੀ ਆ ਨਵਾਂ ਫਾਰਮ ਆਇਆ, ਇਸ ਤਰੀਕੇ ਦੇ ਮਸਲੇ ਤੁਸੀਂ ਲੰਮੇ ਸਮੇਂ ਤੋਂ ਕੰਮ ਕਰਦੇ ਹੋ ਤੁਸੀਂ ਪ੍ਰਾਪਰਟੀ ਦਾ, ਇਹ ਮਸਲੇ ਪਹਿਲਾਂ ਵੀ ਕਦੇ ਆਏ ਆ, ਪਿਛਲੀਆਂ ਸਰਕਾਰਾਂ 'ਚ ਵੀ ਕਦੇ ਆਏ ਆ?
ਨਾ ਜੀ, ਪਿਛਲੀਆਂ ਸਰਕਾਰਾਂ ਜਮਾਂ ਨਹੀਂ ਆਏ। ਪਹਿਲੀ ਗੱਲ ਇਹੋ ਜਿਹੇ ਮਸਲੇ ਆਉਂਦੇ ਨਹੀਂ ਸੀ, ਸਾਨੂੰ ਇੰਨਾ ਮੌਕਾ ਹੀ ਨਹੀਂ ਮਿਲਦਾ ਸੀ ਇਹ ਸਾਰੇ ਦੇਖਣ ਦਾ ਲੋਕਾਂ ਦਾ, ਠੀਕ ਹੈ ਨਾ। ਪਰ ਇਹਦੇ 'ਚ ਮੈਂ ਨਹੀਂ ਸੋਚਦਾ ਬਈ ਭਗਵੰਤ ਮਾਨ ਜੀ ਦੀ ਗਲਤ ਹੈ ਜਾਂ ਸਪੀਕਰ ਸਾਹਿਬ ਦੀ ਗਲਤੀ ਹੈ, ਉਹਨਾਂ ਨੂੰ ਇਹ ਕੰਮ ਆਉਂਦਾ ਹੀ ਨਹੀਂ। ਜੇ ਇੱਕ ਅਣਜਾਣ ਬੰਦੇ ਨੂੰ ਡਰਾਈਵਰੀ ਤੇ ਬਹਾ ਦਈਏ, ਉਹ ਤਾਂ ਖਤਾਨਾ 'ਚ ਮਾਰੂਗਾ ਹੀ ਮਾਰੂਗਾ। ਇਹਨਾਂ ਦਾ ਉਹ ਕੰਮ ਹੈ, ਖਤਾਨਾ 'ਚ ਡਿੱਗਣਗੇ ਡਿੱਗਣਗੇ, ਉਹ ਡਿੱਗੀ ਬੈਠੇ ਆ। ਇਹ ਸਾਡਾ ਇਕੱਲਿਆਂ ਦਾ ਕੰਮ ਨਹੀਂ ਜੀ, ਕਰੋੜਾਂ ਰੁਪਏ ਦੇ ਸੌਦੇ ਹੋਏ ਵੇ ਆ, ਕਿਸੇ ਦੇ ਲੱਖਾਂ ਦੇ ਹੋਏ, ਕਿਸੇ ਦੇ ਕਰੋੜਾਂ ਦੇ ਹੋਏ ਵੇ ਆ। ਬਾਈ ਜੀ ਉਹਨਾਂ ਦੀ ਜਾਨ ਮੁੱਠੀ ਚਾਈ ਵੀ ਆ, ਕਿਸੇ ਨੇ ਕੁਛ ਗਾਂਹ ਖਰੀਦਿਆ ਹੁੰਦਾ, ਕਿਸੇ ਨੇ ਵੇਚਿਆ ਹੁੰਦਾ, ਅਗਲੇ ਦਾ ਟਾਈਮ ਆ ਗਿਆ ਨਾ, ਇਹ ਸੁੱਤੇ ਪਏ ਆ। ਹਾਂ, ਇਹ ਜ਼ਰੂਰ ਹੈ ਸਪੀਕਰ ਸਾਹਿਬ ਗੁੱਡ ਮਾਰਨਿੰਗ ਕਲੱਬ ਜਾ ਵੜਿੰਦੇ ਆ, ਇੱਥੇ ਨਹੀਂ ਕਿਸੇ ਦੀ ਗੱਲ ਸੁਣਨ ਆਉਣੀ, ਉੱਥੇ ਹਾ ਹਾ ਹੀ ਹੀ ਹੋ ਜਾਂਦਾ। ਬਸ ਇਹ ਚੀਜ਼ਾਂ ਹੈਗੀਆਂ ਇਹਨਾਂ ਕੋਲੇ, ਉਹ ਭਗਵੰਤ ਮਾਨ ਜੀ ਕੋਲੇ ਵੀ ਹੈ ਤੇ ਇਹਨਾਂ ਕੋਲੇ ਵੀ ਹੈ, ਠੀਕ ਹੈ ਨਾ। ਉਹ ਕੁਛ ਕਰ ਸਕਦੇ ਆ ਇਹ। ਹਾਂ,
ਮਾਰਨਿੰਗ ਗੁੱਡ ਮਾਰਨਿੰਗ ਕਲੱਬ 'ਚ ਮਸਲੇ ਹੱਲ ਕਰਦੇ ਕੋਈ ਉੱਥੇ?
ਮਸਲੇ ਹੱਲ ਕੀ ਹੈ ਜੀ? ਇੱਕ ਦੋ ਪੱਤਰਕਾਰ ਹੈਗੇ ਆ ਜਿਹੜੇ ਉਹ ਕਹਿੰਦੇ ਸੱਤਰ ਸਾਲ ਹੋ ਗਏ ਕੀ ਹੋਇਆ, ਇਹ ਕੁਛ ਤਾਂ ਨਹੀਂ ਹੋਇਆ ਸੀ ਜਿਹੜਾ ਕੁਛ ਹੁਣ ਹੋਈ ਜਾਂਦਾ। ਉਹ ਹੁਣ ਇੱਥੇ ਵੀ ਨਹੀਂ ਆਉਂਦੇ, ਬਸ ਉੱਥੇ ਹੀ ਰਹਿੰਦੇ ਆ ਉਹ। ਹਾਂ, ਮੈਂ ਉਹਨਾਂ ਨੂੰ ਬਹੁਤ ਵਾਰੀ ਬੇਨਤੀ ਕੀਤੀ ਹੈ ਬਈ ਤੁਸੀਂ ਆਹ ਮਸਲੇ ਵੀ ਚੱਕੋ। ਹਾਂ ਹਾਂ ਚੱਕਿਆ। ਉਹ ਐਂ ਕਹਿੰਦੇ ਗੁਰਵਿੰਦਰ ਸਿੰਘ ਜੀ ਚੱਕ ਰਹੇ ਹਾਂ ਅਸੀਂ ਮਸਲੇ, ਕੋਈ ਚੱਕ ਚੁੱਕ ਨਹੀਂ ਰਿਹਾ ਜੀ। ਇਹਦਾ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਹੋਰ ਮੀਡੀਆ ਵਾਲਿਆਂ ਨੂੰ ਵੀ ਕਿਹਾ ਸੀ, ਉਹ ਚਲੋ ਬਾਹਰ ਗਏ ਵੇ ਆ, ਧੰਨਵਾਦ ਕਰਦੇ ਆ ਉਹਨਾਂ ਦੇ। ਕੁਛ ਹੈਗੇ ਆ ਸਾਡੇ ਭਰਾ ਸੱਜਣ, ਉਹ ਖੜੇ ਆ, ਠੀਕ ਆ, ਹਾਂਜੀ ਬਹੁਤੇ ਆਏ ਵੇ ਆ, ਠੀਕ ਹੈ ਨਾ, ਸਾਰੇ ਆਏ ਵੇ ਆ, ਪਰ ਕੁਛ ਕੁ ਹੈਗੇ ਆ ਜੀ।
ਬਹੁਤੇ ਬਹੁਤੇ ਆ, ਬਹੁਤੇ ਆਏ ਵੇ ਆ।
ਪਰ ਅਸੀਂ ਤਾਂ ਇਹ ਕਹਿੰਦੇ ਆ ਸਾਰਿਆਂ ਨੂੰ ਸਾਨੂੰ ਸੌਖਾ ਕੀਤਾ ਜਾਵੇ ਜੀ, ਸਾਰਿਆਂ ਦੀ ਰੋਟੀ ਰੁਜ਼ਗਾਰ, ਫੋਟੋ ਕਾਪੀ ਵਾਲੇ ਤੋਂ ਲੈ ਕੇ ਉਹ ਸਾਈਕਲਾਂ ਸਟੈਂਡ ਵਾਲਾ ਰੋਈ ਜਾਂਦਾ ਜੀ, ਜਿਹੜੇ ਬੰਦੇ ਨੇ ਇੰਨੇ ਇੰਨੇ ਠੇਕੇ ਭਰੇ ਆ, ਠੀਕ ਹੈ ਨਾ।
ਸਰਕਾਰ ਦੇ ਰੈਵਨਿਊ ਤੇ ਵੀ ਅਸਰ ਪੈ ਰਿਹਾ ਹੋਊਗਾ ਜਦੋਂ ਕੰਮ ਹੀ ਨਹੀਂ ਹੋ ਰਿਹਾ ਸਰਕਾਰ ਨੂੰ ਵੀ ਤਾਂ।
ਸਰਕਾਰ ਤਾਂ ਜੀ ਉੱਤੋਂ ਅਫਸਰ ਚਲਾਉਂਦੇ ਆ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਕੁਛ। ਉਹ ਕਹਿੰਦੇ ਜੀ ਆਪਣੇ ਪੈਸੇ ਬਹੁਤ ਇਕੱਠੇ ਹੋਣਗੇ, ਇਹ ਕਹਿੰਦੇ ਲਾ ਦਿਓ ਜੀ, ਇਹਦਾ ਸਾਈਨ ਕਰਨ ਵਾਲੇ ਆ ਜੀ, ਇਹਨਾਂ ਨੂੰ ਕੋਈ ਪਤਾ ਨਹੀਂ ਵੀ ਸਿਸਟਮ ਕਿਵੇਂ ਚਲਾਈਦਾ, ਠੀਕ ਹੈ ਨਾ? ਆ ਮੇਰੇ ਸਾਰੇ ਵੱਡੇ ਭਰਾ, ਇਹ ਦੁਖੀ ਹੈ, ਮੈਂ ਦੁਖੀ ਹੈ, ਸਾਰੇ। ਤੁਹਾਨੂੰ ਮੈਂ ਦੱਸਿਆ ਵੀ ਫੋਟੋ ਕਾਪੀ ਵਾਲਾ ਗੱਲ, ਮੈਂ ਉਹ ਜਿਹੜਾ ਉਹ ਮੁੰਡਾ ਉਹ ਰੋਈ ਜਾਂਦਾ ਸੀ, ਕਹਿੰਦਾ ਯਾਰ ਕੋਈ ਸਟੈਂਡ ਦੇ ਅਸੀਂ ਇੰਨੇ ਪੈਸੇ ਭਰੇ ਆ, ਠੇਕੇ ਕੀਤੇ ਵੇ ਆ। ਪਹਿਲੀ ਤਾਂ ਗੱਲ ਇਹ ਕਹਿੰਦੇ ਸੀ ਜਦੋਂ ਅਸੀਂ ਆ ਗਏ, ਅਸੀਂ ਤਾਂ ਸਾਈਕਲ ਸਟੈਂਡ ਹਸਪਤਾਲ ਦਾ ਠੇਕਾ ਨਹੀਂ ਦੇਣਾ, ਪਾਰਕਿੰਗ ਦਾ। ਲੋਕ ਦੁਖੀ ਹੁੰਦੇ, ਦਸ ਰੁਪਏ ਦੀ ਪਰਚੀ ਹੁੰਦੀ ਆ, ਵੀਹ ਤੀਹ ਰੁਪਏ ਦਾ ਸਾਈਕਲ ਸਟੈਂਡ ਖੜਾਉਣ ਵਾਲਾ ਲੈ ਜਾਂਦਾ। ਉਹ ਜਾ ਕੇ ਦੇਖੋਗੇ ਤੁਸੀਂ ਪਰਚੀਆਂ ਕੱਟੀ ਜਾਂਦੇ। ਮੈਂ ਉੱਥੇ ਤੁਸੀਂ ਸਾਹਮਣੇ ਸਿਵਲ ਹਸਪਤਾਲ ਹੈ, ਉਹਦਾ ਹਾਲ ਵੇਖੋ ਜਾ ਕੇ।
ਫਿਰ ਉਹ ਕਿਹੜੇ ਲੋਕ ਆ ਜਿਹੜੇ ਭਗਵੰਤ ਮਾਨ ਸਰਕਾਰ ਤੋਂ ਖੁਸ਼ ਬਹੁਤ ਹੈ?
ਬਾਈ ਜੀ, ਕਿੰਨੀਆਂ ਸੀਟਾਂ ਸੀ ਅੱਗੇ, ਹੁਣ ਤਿੰਨ ਰਹਿ ਗਈਆਂ। ਹੈਗਾ ਕੱਟਿਆ ਗਿਆ ਨਾ, ਆ ਤੀਆ ਵੀ ਕੱਟਿਆ ਜਾਣਾ ਹੌਲੀ ਹੌਲੀ, ਤੇ ਟੈਨਸ਼ਨ ਆ, ਤੀਆ ਵੀ ਕੱਟਿਆ ਜਾਣਾ। ਹਾਂ, ਇਹ ਤੀਆ ਵੀ ਕੱਟਿਆ ਜਾਣਾ।
ਉਹ ਲੋਕ ਕਿਹੜੇ ਆ ਜਿਹੜੇ ਖੁਸ਼ ਬਹੁਤ ਆ ਜੀ?
ਇਹ ਕੋਈ ਵੇਖੋ, ਕੁਝ ਲੋਕ ਐਸੇ ਹੁੰਦੇ ਆ ਜਿਹੜੇ ਜਿਹਦੀ ਸਰਕਾਰ ਬਣਦੀ ਆ, ਉਹਨਾਂ ਦਾ ਵੈਸੇ ਪੱਕੇ ਤੌਰ ਤੇ ਕਿਸੇ ਰਾਜਨੀਤੀ ਪਾਰਟੀ ਦੇ ਨਾਲ ਸੰਬੰਧ ਨਹੀਂ ਹੁੰਦਾ। ਉਹ ਜਿਹਦੀ ਸਰਕਾਰ ਆਪਦਾ ਤੋਰੀ ਫੁਲਕਾ ਉਡਾਉਣ ਦੇ ਲਈ ਬਸ ਕਹਿੰਦੇ ਰਹਿੰਦੇ ਆ ਵੀ ਤੂੰ ਹੀ ਹੈ, ਤੂੰ ਹੀ ਹੈ। ਜਦੋਂ ਸਰਕਾਰ ਬਦਲ ਜਾਂਦੀ ਹੈ, ਅਸੀਂ ਤਾਂ ਦੇਖਿਆ ਜਿਹਦੇ ਜਿਹਦੇ ਕੋਲੇ ਵੀ ਪਾਵਰ ਰਹੀ ਹੈ, ਜੇ ਕਿੱਕੀ ਢਿੱਲੋਂ ਦੇ ਰਹੀ ਹੈ, ਉਹ ਬੰਦੇ ਉੱਥੇ ਮੇਲਾ ਲਾਈ ਰੱਖਦੇ ਸੀ, ਜੇ ਮੰਤਾਰ ਰਿਹਾ ਉੱਥਾ ਮੇਲਾ ਲਾਈ ਰੱਖਦੇ ਸੀ। ਹੁਣ ਉਹੀ ਇੱਥੇ ਆ, ਜਾਂ ਕੁਛ ਗਲਤ ਅਨਸਰ ਨੇ ਜਿਨ੍ਹਾਂ ਨੇ ਗਲਤ ਕੰਮ ਕਰਨਾ ਹੁੰਦਾ, ਉਹੀ ਕਹਿ ਰਹੇ ਆ। ਆਮ ਜਨਤਾ ਕੋਈ ਖੁਸ਼ ਨਹੀਂ। ਜੇ ਖੁਸ਼ ਹੁੰਦੀ ਤਾਂ ਤੇਰਾਂ ਚ ਤਿੰਨ ਨਹੀਂ ਰਹਿਣੀਆਂ ਸੀਗੀਆਂ। ਇਹ ਇਹਨਾਂ ਦਾ ਖੁਸ਼ ਖਾਸ ਨਹੀਂ ਜੀ। ਮੁਲਾਜ਼ਮ ਅੱਜ ਪੰਜਾਬ ਦੇ ਤੁਸੀਂ ਵੇਖੋ, ਜਲੰਧਰ ਦੇ ਵਿੱਚ ਇਹਨਾਂ ਨੂੰ ਪਿੱਟ ਸਿਆਪਾ ਇਹਨਾਂ ਦਾ ਕਰ ਰਹੇ ਆ। ਕਿਸਾਨ ਇਹਨਾਂ ਤੋਂ ਦੁਖੀ ਆ, ਮਜ਼ਦੂਰ ਇਹਨਾਂ ਤੋਂ ਦੁਖੀ ਆ। ਜੋ ਇਹਨਾਂ ਨੇ ਵਾਅਦੇ ਕੀਤੇ ਸੀ ਇੱਕ ਵੀ ਪੂਰਾ ਨਹੀਂ ਕਰਿਆਗਾ। ਇਹ ਤਾਂ ਕੁਛ ਸਰਕਾਰ ਤੋਂ ਨਾ ਲੋਕ, ਵਪਾਰੀ ਬੰਦਾ ਜਿਹੜਾ ਉਹ ਡਰਦਾ ਹੈ ਬਈ ਭਾਈ ਕੱਲ ਨੂੰ ਕੋਈ ਪੁੱਠਾ ਸਾਡੇ ਤੇ ਕੇਸ ਨਾ ਪਾ ਦੇਣ। ਜਿੱਦੇ ਚੋਣ ਜਾਬਤਾ ਲਾਗੂ ਹੋ ਗਿਆ, ਤੁਸੀਂ ਵੇਖੋ ਲੋਕਾਂ ਨੇ ਇਹਨਾਂ ਨੂੰ ਗਲੀਆਂ 'ਚ ਨਹੀਂ ਵੜਨ ਦੇਣਾ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਜੋ ਹਾਲ ਕੈਪਟਨ ਅਮਰਿੰਦਰ ਸਿੰਘ ਦਾ ਹੋਇਆ, ਜਿਹੜਾ ਲੋਕਾਂ ਨੂੰ ਮਿਲਦਾ ਨਹੀਂ ਸੀ, ਅੱਜ ਤਰਸਦਾ ਰਹਿੰਦਾ ਆ। ਮਨਪ੍ਰੀਤ ਬਾਦਲ ਉਰਦੂ ਦੇ ਸ਼ੇਰ ਸੁਣਾਉਂਦਾ ਹੀ, ਅੱਜ ਪੰਜਾਬੀ ਵੀ ਭੁੱਲ ਗਿਆ। ਇਹੀ ਹਾਲ ਇਹਨਾਂ ਨਾਲ ਹੋਣਾ, ਇਹਨਾਂ ਦੀ ਬੁਰੀ ਹਾਲਤ ਹੋਊਗੀ। ਉਹ ਲੋਕ ਇਹਨਾਂ ਨੂੰ ਡਾਂਗਾ ਲੈ ਕੇ ਪੈਣਗੇ ਔਰ ਇਹਨਾਂ ਦਾ ਹਾਲ ਬੁਰਾ ਕਰਨਗੇ। ਆ ਡੇਢ ਸਾਲ ਆ, ਲਾਸਟ ਸਾਲ 'ਚ ਇਹਨਾਂ ਦਾ ਬਹੁਤ ਬੁਰਾ ਹੋਣਾ। ਭਗਵੰਤ ਮਾਨ ਜੀ ਨੂੰ ਹਜੇ ਵੀ ਬੇਨਤੀ ਕਰਦੇ ਆ ਕਿ ਆ ਜੋ ਲੋਕ, ਕਰੋੜਾਂ ਲੋਕ ਜਿਨ੍ਹਾਂ ਦਾ ਤੁਸੀਂ ਗਲਾ ਘੁੱਟਣ ਜਾ ਰਹੇ ਆ, ਇਹ ਮਾਰੂ ਫੈਸਲਾ ਵਾਪਸ ਲਓ, ਰਜਿਸਟਰੀਆਂ ਚਾਲੂ ਕਰੋ ਤੇ ਨਹੀਂ ਤਾਂ ਭੁਗਤਣ ਲਈ ਤਿਆਰ ਹੋ ਜਾਓ।
ਤੁਸੀਂ ਖੁਸ਼ ਹੋ ਜੀ ਸਰਕਾਰ ਤੋਂ?
ਨਹੀਂ ਜੀ, ਖੁਸ਼ ਨਹੀਂ ਗੇ ਜੀ। ਅਸੀਂ ਤਾਂ ਡੀਲਰ ਸਾਰੇ ਦੁਖੀ ਆ ਜੀ, ਕਿਉਂਕਿ
ਸਿਆਣੇ ਕਹਿੰਦੇ ਆ ਪਹਿਲਾਂ ਤੋਲੋ ਫਿਰ ਬੋਲੋ।
ਜੀ ਜੀ ਜੀ।
ਇਹਨੇ ਕਿਤੇ ਖਾਧੇ ਪੀਤੀ ਚ ਕਹਿਤਾ ਕਿ ਐਨਓਸੀ ਬੰਦ, ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ। ਇਹਦੇ ਹੱਥ ਬਹੁਤ ਮਾੜੀ ਗੱਲ ਆ, ਆਉਣ ਵਾਲੇ ਸਮੇਂ 'ਚ ਇਹਨੂੰ ਭੁਗਤਣਾ ਪਊਗਾ।
ਤੁਸੀਂ ਵੀ ਔਖੇ ਹੋ ਫਿਰ ਸਰਕਾਰ?
ਬਹੁਤ ਦੁਖੀ, ਬਹੁਤ ਦੁਖੀ, ਬਹੁਤ।
ਹੋਰ ਕਿਹੜੇ ਕਿਵੇਂ ਬਾਕੀ ਤੁਸੀਂ ਕਿਵੇਂ ਹੋ ਜੀ, ਸਰਕਾਰ ਤੋਂ ਖੁਸ਼ ਹੋ ਜਾਂ ਸਰਕਾਰ ਕਹਿ ਰਹੀ ਖੁਸ਼ ਸਾਡੇ ਤੋਂ?
ਨਹੀਂ ਨਹੀਂ, ਸਰਕਾਰ ਤੋਂ ਕੌਣ ਖੁਸ਼ ਆ ਜੀ? ਕੋਈ ਖੁਸ਼ ਨਹੀਂ ਸਰਕਾਰ ਤੋਂ, ਸਭ ਦੁਖੀ ਦੁਖੀ ਆ ਸਭ ਹੀ।
ਬਹੁਤ ਦੁਖੀ ਹੈ ਜੀ ਸਰਕਾਰ ਤੋਂ, ਇਹਨਾਂ ਦੀ ਰਾਜਨੀਤੀਆਂ ਤੋਂ ਬਹੁਤ ਦੁਖੀ ਹੈ।
ਤਾਂ ਇਹ ਇਹ ਮੁੱਦਾ ਮੇਨ ਜਿਹੜਾ ਜਿਹੜਾ ਇਹ ਨਵਾਂ ਨੋਟੀਫਿਕੇਸ਼ਨ ਜਿਹੜਾ ਆਇਆ ਉਹਦੇ ਤੋਂ ਹੋਇਆ ਜਾਂ ਪਹਿਲਾਂ ਵੀ ਸਮੱਸਿਆਵਾਂ ਲਗਾਤਾਰ ਆ ਰਹੀਆਂ?
ਸਮੱਸਿਆ ਦਾ ਹੀ ਮਾੜੀਆਂ ਮੋਟੀਆਂ ਆਉਂਦੀਆਂ ਸੀ, ਉਹ ਸੋਲਵ ਹੋ ਜਾਂਦੀਆਂ ਸੀ, ਪਰ ਆਹ ਤਾਂ ਬਹੁਤ ਜ਼ਿਆਦਾ ਵੱਡੀ ਹੈ ਜੀ।
ਠੀਕ ਹੈ।
ਇਹਦਾ ਲੋਕਾਂ ਨੂੰ ਸਮਝਣ ਦੀ ਦੇਰ ਆ ਕਿ ਚਾਰ ਪੰਜ ਦਿਨ ਨਾ ਹੋਇਆ ਨਾ, ਇੱਥੇ ਦੇਖੋ ਕੀ ਹਾਲ ਹੁੰਦਾ। ਰਜਿਸਟਰੀਆਂ ਲਿਖੀਆਂ ਪਈਆਂ, ਸਾਰਾ ਕੁਝ ਸਟਾਮ ਲਏ ਪਏ ਆ, ਠੀਕ ਹੈ ਨਾ? ਸਿਸਟਮ ਦੇਖੋ ਤੁਸੀਂ, ਰਜਿਸਟਰੀਆਂ ਲਿਖੀਆਂ ਪਈਆਂ, ਸਟਾਮ ਲਏ ਪਏ ਲੋਕਾਂ ਦੇ, ਰਜਿਸਟਰੀਆਂ ਬੰਦ ਹੈ ਜੀ। ਹਾਂ।
ਜਿਹੜੇ ਕ- ਕਮੇਟੀ ਦੇ ਨਕਸ਼ੇ ਸੀ ਨਾ, ਵੀ ਸਰਕਾਰ ਨੇ ਕਿਹਾ ਸੀਗਾ ਵੀ ਜਿਹੜੇ ਕਮੇਟੀ ਦੇ ਨਕਸ਼ੇ ਆ ਪਾਸ ਕਰਵਾਏ ਹੋਏ ਆ ਲੋਕਾਂ ਨੇ, ਵੀ ਉਹਨਾਂ ਦੀਆਂ ਜਿਹੜੀਆਂ ਰਜਿਸਟਰੀਆਂ ਵੀ ਹੋ ਜਾ ਕਰਨਗੀਆਂ, ਉਹ ਵੀ ਰਜਿਸਟਰੀਆਂ ਇਹਨਾਂ ਨੇ ਰੋਕਤੀਆਂ। ਹਾਂ, ਵੀ ਉਹ ਲੋਕਾਂ ਨੇ ਜਿਹੜੇ ਆ, ਉਹਨਾਂ ਲੋਕਾਂ ਦਾ ਕੀ ਕਸੂਰ ਆ? ਜਿਹੜਾ ਲੋਕਾਂ ਨੇ ਪੈਸੇ ਭਰੇ ਆ, ਨਕਸ਼ੇ ਪਾਸ ਕਰਵਾਏ ਆ, ਵੀ ਉਹ ਦੁਬਾਰੇ ਐਨਓਸੀ ਕਿਉਂ ਲਾਉਣ ਲੈਣ ਉਹ? ਹਾਂ, ਕਿਉਂ ਲੈਣ ਉਹ? ਹਾਂਜੀ।